ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ, ਆਨੰਦ ਖੁਸ਼ੀਆਂ 'ਚ ਹੋਵੋਗੇ। ਪਰਮਾਤਮਾ ਕੋਲੋਂ ਇਹੀ ਦੁਆ ਮੰਗੀਦੀ ਹੈ, ਮਾਲਕਾ ਸਰਬੱਤ ਦਾ ਭਲਾ ਭਲਾ ਕਰੀ, ਸਭ ਦੇ ਹੱਸਦੇ ਚਿਹਰੇ ਦਿਖਾਈ, ਰੋਂਦਿਆਂ ਦਾ ਕਿਸੇ ਦਾ ਨਾ ਦਿਖਾਈ। ਧੰਨਵਾਦ ਸਾਰਿਆਂ ਦਾ। ਅੱਜ ਮੈਂ ਜਿਹੜੀ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਸਾਰੀ ਸੁਣਿਓ, ਬਹੁਤ ਸੋਹਣੀ ਬਾਤ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਸ਼ੁਰੂ ਕਰਦੇ ਹਾਂ ਆਪਾਂ ਬਾਤ, ਮਾਣੋ ਆਨੰਦ। ਇੱਕ ਪਤੀ ਪਤਨੀ ਸੀਗੇ, ਤਾਂ ਉਹ ਮੁੰਡਾ ਕਮਾਉਂਦਾ ਸੀ ਰੋਜ਼ ਦੇ ਪੰਜਾਹ ਰੁਪਈਏ। ਪੰਜਾਹ ਰੁਪਈਏ ਕਮਾਉਂਦਾ, ਪੱਚੀ ਰੁਪਈਏ ਉਹ ਦਾਨ ਕਰ ਦਿੰਦਾ, ਪੱਚੀ ਰੁਪਈਏ ਉਹ ਘਰ ਦਾ ਖਰਚ ਚਲਾਉਂਦਾ। ਤਾਂ ਐਵੇਂ ਹੀ ਲੰਘਦਾ ਗਿਆ ਟਾਈਮ, ਤਾਂ ਉਹਨਾਂ ਦੇ ਘਰੇ ਇੱਕ ਮੁੰਡੇ ਨੇ ਜਨਮ ਲੈ ਲਿਆ। ਹੁਣ ਉਹ ਤਿੰਨ ਮੈਂਬਰ ਹੋ ਗਏ, ਪਰ ਉਹਦੀ ਕਮਾਈ ਦਾ ਸਾਧਨ ਉਹੀ ਹੈ ਪੰਜਾਹ ਰੁਪਈਏ ਰੋਜ਼ ਦੇ, ਅਤੇ ਉਹਦੀ ਰੂਟੀਨ ਵੀ ਉਹੀ ਹੈ, ਪੱਚੀ ਰੁਪਈਏ ਘਰ ਦਾ ਖਰਚ, ਪੱਚੀ ਰੁਪਈਏ ਦਾਨ ਪੁੰਨ। ਜਦੋਂ ਉਹ ਮੁੰਡਾ ਸੱਤ ਅੱਠ ਸਾਲ ਦਾ ਹੋ ਗਿਆ, ਬੱਚਾ ਉਹਦਾ, ਉਹ ਕਹਿਣ ਲੱਗਿਆ, ਕਹਿੰਦਾ ਮਾਂ, ਕਹਿੰਦਾ ਮੇਰਾ ਪਿਤਾ ਜੀ ਕਹਿੰਦਾ ਪੰਜਾਹ ਰੁਪਈਏ ਕਮਾਉਂਦਾ ਭਈ, ਪੱਚੀ ਰੁਪਈਏ ਦਾਨ ਪੁੰਨ ਕਰ ਦਿੰਦਾ, ਪੱਚੀ 'ਚ ਤਾਂ ਕਹਿੰਦਾ ਆਪਣਾ ਘਰ ਵੀ ਨਹੀਂ ਪੂਰਾ ਚੱਲਦਾ। ਅਤੇ ਉਹ ਕਹਿੰਦੀ ਵੀ ਪੁੱਤ ਦਾਨ ਪੁੰਨ ਤੇਰੇ ਵਾਸਤੇ ਕਰਦਾ, ਕਹਿੰਦੀ ਔਲਾਦ ਵਾਸਤੇ ਕਰਦਾ, ਕਹਿੰਦੀ ਮਾਂ ਪਿਓ ਦਾਨ ਪੁੰਨ ਤੇਰੇ ਵਾਸਤੇ ਕਰਦਾ। ਹੁਣ ਬੱਚਾ ਉਹਨੂੰ ਕੀ ਸਮਝ ਆਉਂਦੀ ਹੈ, ਤਾਂ ਚੁੱਪ ਕਰ ਗਿਆ ਵੀ ਚਲੋ ਠੀਕ ਹੈ। ਚਲੋ ਲੰਘਦਾ ਹਲੇ ਟਾਈਮ, ਜਦੋਂ ਉਹ ਦਸ ਬਾਰਾਂ ਸਾਲਾਂ ਦਾ ਹੋਰ ਹੋ ਜਾਂਦਾ ਮੁੰਡਾ, ਦੋ ਚਾਰ ਸਾਲ ਹੋਰ ਲੰਘ ਜਾਂਦੇ ਨੇ, ਤਾਂ ਇੱਕ ਦਿਨ ਅਚਾਨਕ ਹੀ ਇੱਕ ਝੋਟਾ ਆਉਂਦਾ, ਉੱਧਰੋਂ ਉਹਦਾ ਬਾਪ ਪਿਤਾ ਆਉਂਦਾ ਹੁੰਦਾ ਮੁੰਡੇ ਦਾ ਤੁਰਿਆ, ਉਹਨੂੰ ਟੱਕਰ ਮਾਰਦਾ, ਉਹਦੇ ਮਗਰ ਪੈ ਜਾਂਦਾ। ਇਹ ਝੋਟਾ ਭੈੜੀ ਚੀਜ਼ ਹੁੰਦੀ ਹੈ ਇਹ, ਜੇ ਪਿੱਛੇ ਪੈ ਜੇ ਮਾਰ ਕੇ ਛੱਡਦਾ ਬੰਦੇ ਨੂੰ। ਤਾਂ ਉਹ ਉਹਨੇ ਝੋਟਾ ਝੋਟੇ ਨੇ ਉਹਦਾ ਬਾਪ ਮੁੰਡੇ ਦਾ ਮਾਰਤਾ। ਮਰਿਆ ਹੋਇਆ ਤਾਂ ਹੁਣ ਮੁੰਡਾ ਪੁੱਛਦਾ ਆਪਦੀ ਮਾਂ ਨੂੰ, ਕਹਿੰਦਾ ਮਾਂ ਹੁਣ ਮੇਰਾ ਪਿਤਾ ਆਉਂਦਾ ਨਹੀਂ ਮੁੜ ਕੇ? ਉਹ ਕਹਿੰਦੀ ਨਾ ਪੁੱਤ। ਕਹਿੰਦਾ ਉਹ ਕਿੱਥੇ ਵਗ ਗਿਆ? ਕਹਿੰਦੀ ਉਹ ਤਾਂ ਯਮਰਾਜ ਲੈ ਗਏ ਉਹਨੂੰ। ਉਹਨੂੰ ਕਹਿਣ ਲੱਗਿਆ ਵੀ ਕੋਈ ਨਾ ਮਾਂ, ਮੈਂ ਜਾਊਂਗਾ ਯਮਰਾਜ ਕੋਲੇ, ਮੇਰੇ ਪਿਤਾ ਜੀ ਨੂੰ ਲੈ ਕੇ ਆਊਂਗਾ। ਉਹ ਮਾਂ ਨੇ ਬੱਚਾ ਸਮਝ ਕੇ ਅਣਸੁਣੀ ਗੱਲ ਕਰਤੀ। ਤਾਂ ਹੁਣ ਮਾਂ ਕਹਿੰਦੀ ਵੀ ਕੋਈ ਨਾ, ਆਪਾਂ ਤੇਰਾ ਢਿੱਡ ਮੈਂ ਭਰੂੰਗੀ, ਆਪਦਾ ਵੀ ਭਰੂੰਗੀ। ਉਹ ਪਿੰਡ 'ਚ ਕੰਮ ਧੰਦਾ ਕਰਦੀ ਹੈ ਲੋਕਾਂ ਦੇ, ਚਲੋ ਖਾਣ ਪੀਣ ਜੋਗਾ ਕਰੀ ਜਾਂਦੀ ਹੈ, ਆਪਦੇ ਦਿਨ ਕੱਢਦੀ ਹੈ।
ਮੁੰਡਾ ਹੋ ਗਿਆ ਤੇਰਾਂ ਚੌਦਾਂ ਸਾਲਾਂ ਦਾ ਜਦੋਂ। ਮੁੰਡਾ ਤਾਂ ਭਾਈ ਇੱਕ ਦਿਨ ਮਾਂ ਤਾਂ ਗਈ ਹੋਈ ਤੀ ਕੰਮ ਕਰਨ ਪਿੰਡ 'ਚ, ਉਹ ਤਾਂ ਚੁੱਪ ਕਰਕੇ ਘਰੋਂ ਵਗ ਗਿਆ। ਗਿਆ ਹੋਇਆ ਤਾਂ ਘਰੋਂ ਸੋਚ ਕੇ ਗਿਆ ਵੀ ਆਪਦੇ ਬਾਪ ਨੂੰ ਯਮਰਾਜ ਤੋਂ ਲੈ ਕੇ ਆਉਣਾ ਮੈਂ। ਤੁਰਿਆ ਗਿਆ, ਤੁਰਿਆ ਗਿਆ, ਬਹੁਤ ਦੂਰ ਲੰਘ ਗਿਆ, ਥੱਕ ਗਿਆ ਤੁਰਦਾ ਤੁਰਦਾ, ਤਾਂ ਇੱਕ ਅੰਬ ਦਾ ਦਰਖਤ ਆ ਗਿਆ। ਉਹ ਅੰਬ ਦਾ ਦਰਖਤ ਨਾ ਹਿੱਲੇ, ਨਾ ਕੋਈ ਉਹਦਾ ਪੱਤਾ ਹਿੱਲੇ, ਜਿਵੇਂ ਕੋਈ ਬਣਾ ਕੇ ਲੱਕੜ ਦਾ ਹੀ ਖੜਾਇਆ ਹੁੰਦਾ ਐ, ਅਡੋਲ ਬਿਲਕੁਲ। ਉਹ ਉੱਥੇ ਜਾ ਕੇ ਬਹਿ ਗਿਆ ਵੀ ਮੈਂ ਬਿੰਦ ਦਮ ਲੈ ਲਾਂ। ਤੁਰਿਆ ਫਿਰਦਾ ਬੈਠਾ ਰਿਹਾ। ਜਦੋਂ ਉਹ ਉੱਠ ਕੇ ਜਾਣ ਲੱਗਿਆ ਤਾਂ ਉਹ ਦਰਖਤ ਨੇ ਉਹਨੂੰ, ਉਹ ਬੋਲਿਆ ਦਰਖਤ ਉਹਨੂੰ, ਕਹਿੰਦਾ, ਤੂੰ ਪੁੱਤ ਕਿੱਥੇ ਜਾਂਦਾ? ਉਹ ਕਹਿੰਦਾ, ਮੈਂ ਗਰੀਬ ਕਿਸਾਨ ਦਾ ਪੁੱਤ ਹਾਂ, ਵੀ ਮੈਂ ਆਪਦੇ ਬਾਪ ਨੂੰ ਲੈਣ ਜਾਂਦਾ ਯਮਰਾਜ ਤੋਂ। ਉਹ ਕਹਿੰਦਾ, ਮੇਰਾ ਇੱਕ ਸੁਨੇਹਾ ਲੈ ਜੀਂ। ਚਲੋ, ਉਹ ਕਹਿੰਦਾ, ਕੀ? ਉਹ ਕਹਿੰਦਾ, ਐਂ ਪੁੱਛ ਕੇ ਆਈ ਵੀ ਮੈਨੂੰ ਬਹੁਤ ਜੁਗੜੇ ਹੀ ਹੋ ਗਏ, ਸਾਲਾਂ ਬੱਧੀ ਮੈਂ ਇੱਥੇ ਹੀ ਖੜ੍ਹਾ, ਨਾ ਮੇਰਾ ਕੋਈ ਪੱਤਾ ਝੜਦਾ, ਨਾ ਕੋਈ ਮੇਰੀ ਟਾਹਣੀ ਟੁੱਟਦੀ ਹੈ, ਨਾ ਮੇਰੇ ਕੁਛ ਫਲ ਲੱਗਦਾ, ਨਾ ਇੱਥੇ ਕੋਈ ਆਇਆ। ਅੱਜ ਤਾਂ ਤੂੰ ਆ ਕੇ ਬੈਠਾ, ਨਹੀਂ ਇੱਥੇ ਤਾਂ ਕੋਈ ਖੜਦਾ ਵੀ ਨਹੀਂ ਮੇਰੇ ਲਵੇ ਲਾਉਣੇ। ਵੀ ਇਹ ਕਿਉਂ ਹੈ? ਮੇਰਾ ਛੁਟਕਾਰਾ ਕਦੋਂ ਹੋਊਗਾ? ਉਹ ਕਹਿੰਦਾ, ਠੀਕ ਹੈ, ਮੈਂ ਪੁੱਛ ਆਊਂ। ਚਲੋ, ਤੁਰ ਪਿਆ। ਤੁਰਿਆ ਜਾਂਦਾ ਫਿਰ ਉਹਨੂੰ ਭਾਈ ਇੱਕ ਸੱਪ ਮਿਲਦਾ, ਬਹੁਤ ਭਾਰਾ ਬੁੜਾ ਸੱਪ। ਤਾਂ ਮੁੰਡਾ ਡਰ ਜਾਂਦਾ। ਸੱਪ ਉਹਨੂੰ ਕਹਿੰਦਾ ਵੀ ਤੂੰ ਡਰ ਨਾ, ਤੂੰ ਕੌਣ ਹੈ? ਉਹ ਕਹਿੰਦਾ, ਮੈਂ ਤਾਂ ਗਰੀਬ ਜਿਹਾ ਬੱਚਾ, ਕਹਿੰਦਾ ਵੀ ਆਪਦੇ ਪਿਓ ਨੂੰ ਲੈਣ ਜਾਂਦਾ ਯਮਰਾਜ ਤੋਂ। ਉਹ ਕਹਿੰਦਾ, ਫਿਰ ਮੇਰਾ ਸੁਨੇਹਾ ਲੈ ਕੇ ਜਾ ਵੀ ਮੈਨੂੰ ਮੇਰੀਆਂ ਸੱਤ ਪੀੜ੍ਹੀਆਂ ਖਤਮ ਹੋ ਗਈਆਂ, ਮੈਂ ਕਿਉਂ ਨਹੀਂ ਹੋ ਰਿਹਾ, ਮੇਰੀ ਮੁਕਤੀ ਨਹੀਂ ਹੁੰਦੀ, ਵੀ ਸੱਤ ਪੀੜ੍ਹੀਆਂ ਮੇਰੇ ਦੇਖਦੇ ਦੇਖਦੇ ਖਤਮ ਹੋ ਗਈਆਂ, ਵੀ ਇਹ ਮੈਨੂੰ ਪੁੱਛ ਕੇ ਆਈ ਵੀ ਮੇਰੇ ਤੇ ਕੀ ਕੋਈ ਮੈਂ ਪਾਪ ਕਰਿਆ ਹੋਇਆ। ਉਹ ਕਹਿੰਦਾ, ਠੀਕ ਹੈ, ਪੁੱਛ ਆਊਂ। ਅੱਗੇ ਜਾਂਦਾ ਤਾਂ ਇੱਕ ਕਿਸਾਨ ਬੈਠਾ ਹੈ। ਉਹ ਕਿਸਾਨ ਨੇ ਬਹੁਤ ਡੂੰਘਾ ਟੋਆ ਪੱਟਿਆ ਹੋਇਆ। ਉਹ ਪੱਟ ਰਿਹਾ ਤਲਾਅ, ਵੀ ਮੈਂ ਤਲਾਬ ਲੋਕਾਂ ਦੇ ਆਉਣ ਜਾਣ ਨੂੰ ਪਾਣੀ ਲਈ ਤਲਾਬ ਬਣਾ ਦਾਂ ਉਰੇ। ਤਾਂ ਉਹ ਤਲਾਬ ਪੱਟੀ ਜਾਂਦਾ, ਪਰ ਉਹ 'ਚੋਂ ਪਾਣੀ ਨਹੀਂ ਨਿਕਲਦਾ। ਉਹ ਉਹਨੂੰ ਪੁੱਛਣ ਲੱਗਿਆ ਵੀ ਤੂੰ ਐਡਾ ਕੁ ਬੱਚਾ ਕਿੱਥੇ ਜਾਂਦਾ? ਉਹ ਕਹਿੰਦਾ, ਮੇਰੇ ਪਿਓ ਨੂੰ ਜਾਂ ਲੈਣ ਜਾਂਦਾ ਯਮਰਾਜ ਤੋਂ। ਉਹ ਕਹਿੰਦਾ, ਮੇਰਾ ਸਵਾਲ ਪੁੱਛ ਕੇ ਆਈ ਵੀ ਇਹ 'ਚ ਪਾਣੀ ਕਿਉਂ ਨਹੀਂ ਆਉਂਦਾ, ਇੰਨੇ ਵਰ੍ਹੇ ਹੋ ਗਏ, ਵੀ ਮੈਂ ਤਾਂ ਇਹ ਬਹੁਤ ਡੂੰਘਾ ਪੱਟਤਾ, ਪਾਣੀ ਤਾਂ ਉੱਪਰ ਹੀ ਹੁੰਦਾ, ਵੀ ਇਹਦਾ ਕੀ ਕਾਰਨ ਹੈ? ਉਹ ਕਹਿੰਦਾ, ਠੀਕ ਹੈ ਭਾਈ, ਪੁੱਛ ਆਊਂ। ਅੱਗੇ ਜਾਂਦਾ ਤਾਂ ਇੱਕ ਤਲਾਬ ਆ ਜਾਂਦਾ, ਉੱਥੇ ਉਹਨੂੰ ਇੱਕ ਬੱਤਖ ਦੀ ਮਿਲਦੀ ਹੈ।
ਉਹ ਬੱਤਖ ਕਹਿਣ ਲੱਗੀ ਵੀ ਤੂੰ ਮੇਰਾ ਵੀ ਇੱਕ ਸੁਨੇਹਾ ਲੈ ਜਾ ਜੇ ਤੂੰ ਜਾਂਦਾ। ਉਹਨੂੰ ਪੁੱਛਿਆ ਵੀ ਕਿੱਥੇ ਜਾਂਦਾ? ਕਹਿੰਦਾ ਮੇਰੇ ਪਿਓ ਨੂੰ ਲੈਣ ਜਾਂਦਾ। ਉਹ ਕਹਿੰਦੀ ਮੇਰਾ ਸੁਨੇਹਾ ਲੈ ਕੇ ਜਾ। ਕਹਿੰਦੀ ਵੀ ਮੇਰਾ ਛੁਟਕਾਰਾ ਨਹੀਂ ਹੁੰਦਾ, ਵੀ ਮੈਂ ਬਹੁਤ ਚਿਰਾਂ ਦੀ ਬਸ ਇਹਦੇ ਵਿੱਚ ਹੀ ਇੱਥੇ ਹੀ ਹਾਂ, ਵੀ ਮੇਰੇ ਗਾਹਾਂ ਪਰਿਵਾਰ ਦੇ ਪਰਿਵਾਰ ਵੀ ਖਤਮ ਹੋ ਗਏ, ਵੀ ਪਤਾ ਨਹੀਂ ਕੀ ਕਾਰਨ ਹੈ, ਵੀ ਮੇਰਾ ਛੁਟਕਾਰਾ ਹੋਣਾ ਚਾਹੀਦਾ। ਕਹਿੰਦਾ ਮੈਂ ਪੁੱਛਿਆ। ਜਦੋਂ ਤਲਾਬ ਦੇ ਦੂਜੇ ਪਾਸੇ ਜਾਂਦਾ ਤਾਂ ਇੱਕ ਬਗਲਾ ਬਗਲਾ ਮਿਲ ਜਾਂਦਾ ਭਾਈ ਉਹਨੂੰ। ਉਹ ਬਗਲਾ ਕਹਿਣ ਲੱਗਿਆ, ਕਿੱਥੇ ਜਾਂਦਾ ਭਾਈ ਤੂੰ? ਉਹ ਕਹਿੰਦਾ ਮੇਰੇ ਪਿਓ ਨੂੰ ਲੈਣ ਜਾਂਦਾ ਯਮਰਾਜ ਤੋਂ। ਉਹ ਕਹਿੰਦਾ ਪੁੱਛ ਕੇ ਆਈ ਵੀ ਮੇਰਾ ਕਿਉਂ ਨਹੀਂ ਛੁਟਕਾਰਾ ਹੁੰਦਾ, ਵੀ ਮੈਂ ਉਹੀ ਹਾਲ ਉਹਦਾ, ਵੀ ਮੇਰੇ ਬੱਚੇ ਵੀ ਖਤਮ ਹੋ ਗਏ ਪਰ ਮੈਂ ਨਹੀਂ ਹੋ ਰਿਹਾ, ਵੀ ਮੈਂ ਬਹੁਤ ਚਿੰਤਾ 'ਚ ਰਹਿਣਾ, ਵੀ ਮੈਂ ਚਾਹੁੰਦਾ ਵੀ ਮੈਂ ਮੁੱਕ ਜਾ ਹੁਣ, ਵੀ ਮੇਰਾ ਛੁਟਕਾਰਾ ਹੋ ਜੇ, ਮੈਨੂੰ ਮੁਕਤੀ ਮਿਲਣੀ ਚਾਹੀਦੀ ਆ। ਉਹ ਕਹਿੰਦਾ ਭਾਈ ਤੈਨੂੰ ਵੀ ਪੁੱਛ ਆਊਂ। ਗਿਆ ਗਾਹਾਂ ਤਾਂ ਯਮਰਾਜ ਦੇ ਜਾ ਵੜਿਆ। ਯਮਰਾਜ ਨੇ ਗਾਹਾਂ ਉਹਨੂੰ ਬਿਠਾਇਆ ਬੱਚੇ ਨੂੰ, ਉਹ ਸਭ ਜਾਣੀ ਜਾਣ ਸੀ। ਬਿਠਾ ਕੇ ਉਹਨੂੰ ਖਾਣਾ ਖੂਣਾ ਖਵਾਇਆ ਪਿਆਇਆ। ਉਹਨੂੰ ਪੁੱਛਣ ਲੱਗਿਆ ਵੀ ਕਿਵੇਂ ਆਇਆ ਹੈ? ਉਹ ਕਹਿੰਦਾ ਮੇਰਾ ਪਿਓ ਕਿੱਥੇ ਹੈ? ਮੇਰੇ ਪਿਓ ਨੂੰ ਲੈਣ ਆਇਆ, ਉਹਨੂੰ ਛੱਡ ਦਿਓ ਤੁਸੀਂ, ਵੀ ਅਸੀਂ ਸਾਡਾ ਜੀਅ ਨਹੀਂ ਲੱਗਦਾ, ਨਾ ਸਾਡੇ ਕੋਈ ਕਮਾਉਣ ਵਾਲਾ, ਅਸੀਂ ਤਾਂ ਭੁੱਖੇ ਮਰਦੇ ਹਾਂ, ਵੀ ਮੇਰੀ ਮਾਂ ਨੂੰ ਕੰਮ 'ਤੇ ਜਾਣਾ ਪੈਂਦਾ, ਮੇਰੇ ਪਿਓ ਨੂੰ ਛੱਡ ਦਿਓ, ਮੈਂ ਤਾਂ ਉਹਨੂੰ ਲੈਣ ਆਇਆ। ਉਹ ਕਹਿਣ ਲੱਗਿਆ, ਯਮਰਾਜ ਕਹਿੰਦਾ ਠੀਕ ਹੈ, ਤੂੰ ਬੇਟਾ ਤੇਰੀ ਮਾਂ ਉਡੀਕਦੀ ਆ, ਘਰ ਨੂੰ ਜਾ, ਤੇਰਾ ਪਿਓ ਆ ਜੂਗਾ, ਭੇਜ ਦਾਂਗੇ ਅਸੀਂ ਉਹਨੂੰ, ਉਹ ਆ ਜੂਗਾ ਘਰੇ। ਤਾਂ ਉੱਥੋਂ ਤੁਰਨ ਲੱਗਿਆ, ਕਹਿੰਦਾ ਜੀ ਵੀ ਮੈਨੂੰ ਰਾਹ 'ਚ ਆਹ ਆਹ ਬੰਦੇ ਮਿਲੇ ਨੇ, ਬੱਤਖ ਮਿਲੀ ਹੈ, ਬਗਲਾ ਮਿਲਿਆ, ਸਾਰਿਆਂ ਦੇ ਦੱਸ ਦਿੰਦਾ ਵੀ ਉਹਨਾਂ ਦੇ ਆਹ ਸਵਾਲ ਨੇ, ਮੈਨੂੰ ਇਹਦੇ ਜਵਾਬ ਦੇ ਦਿਓ। ਤਾਂ ਉਹ ਭਾਈ ਉਹ ਜਿਵੇਂ ਸਵਾਲ ਦੱਸਦਾ ਯਮਰਾਜ ਜਵਾਬ ਦੇ ਦਿੰਦਾ। ਤਾਂ ਲੈ ਕੇ ਸਾਰਿਆਂ ਦੇ ਸਵਾਲ ਦੇ ਕੇ ਜਵਾਬ ਲਿਆਉਂਦਾ, ਮੁੜ ਆਉਂਦਾ। ਚਾਅ 'ਚ ਚੜ੍ਹਿਆ ਭੱਜਿਆ ਆਉਂਦਾ ਵੀ ਮੇਰਾ ਤਾਂ ਪਿਓ ਘਰੇ ਆਊਗਾ। ਜਦੋਂ ਘਰੇ ਆਉਂਦਾ, ਆ ਕੇ ਜਦੋਂ ਪਹਿਲਾਂ ਉਹਨੂੰ ਬੱਤਖ ਮਿਲਦੀ ਹੈ, ਬਗਲਾ ਮਿਲਦਾ, ਤਾਂ ਉਹ ਕਹਿੰਦਾ ਜਾ ਆਇਆ ਭਾਈ, ਮੇਰੇ ਸਵਾਲ ਦਾ ਕੀ ਬਣਿਆ? ਉਹ ਕਹਿੰਦਾ ਤੇਰਾ ਸਵਾਲ ਮੈਂ ਲਿਆਇਆ। ਕਹਿੰਦਾ ਵੀ ਤੈਨੂੰ ਮੁਕਤੀ ਤਾਂ ਨਹੀਂ ਮਿਲਦੀ। ਯਮਰਾਜ ਕਹਿੰਦਾ ਵੀ ਇਹ ਬਹੁਤ ਵੱਡਾ ਵਿਦਵਾਨ ਬੰਦਾ ਸੀ, ਵੀ ਇਹਨੇ ਆਪਦਾ ਗਿਆਨ ਨਹੀਂ ਕਿਸੇ ਨੂੰ ਦਿੱਤਾ, ਹੁਣ ਉਹ ਇਹਦੇ ਅੰਦਰ ਛਾਲਾਂ ਮਾਰਦਾ ਗਿਆਨ, ਇਹਦੀ ਨਹੀਂ ਹੁੰਦੀ ਮੁਕਤੀ, ਜਿੰਨਾ ਚਿਰ ਉਹ ਗਿਆਨ ਨਹੀਂ ਇਹਦੇ ਅੰਦਰੋਂ ਨਿਕਲਦਾ, ਇਹਦੀ ਇਹਦਾ ਛੁਟਕਾਰਾ ਨਹੀਂ ਹੁੰਦਾ। ਉਹ ਕਹਿਣ ਲੱਗਿਆ ਵੀ ਹੁਣ ਇੱਥੇ ਮੇਰੇ ਤੋਂ ਕੌਣ ਆਊਗਾ ਗਿਆਨ ਲੈਣ, ਜੇ ਤੈਨੂੰ ਹੀ ਦੇ ਦਾਂ। ਉਹ ਕਹਿੰਦਾ ਦੇ ਦੇ ਭਾਈ। ਉਹਨੇ ਆਪਦਾ ਗਿਆਨ ਬੱਚੇ ਨੂੰ ਦੇਤਾ, ਉਹਦੀ ਮੁਕਤੀ ਹੋ ਗਈ। ਜਦੋਂ ਤਲਾਬ ਦੇ ਦੂਜੇ ਪਾਸੇ ਆਉਂਦਾ ਤਾਂ ਬੱਤਖ ਮਿਲਦੀ ਹੈ।
ਉਹ ਬੱਤਖ ਨੂੰ ਕਹਿਣ ਲੱਗਿਆ, ਕਹਿੰਦਾ ਮੈਂ ਲਿਆਇਆ ਤੇਰਾ ਸੁਨੇਹਾ, ਤੇ ਕਹਿੰਦਾ ਵੀ ਤੇਰੇ ਅੰਦਰ ਅੰਮ੍ਰਿਤ ਹੈ, ਜਿੰਨਾ ਚਿਰ ਤੂੰ ਉਹ ਨਹੀਂ ਕਿਸੇ ਨੂੰ ਪਿਆਉਂਦੀ, ਉਹ ਕਹਿੰਦਾ ਤੇਰੀ ਮੁਕਤੀ ਨਹੀਂ ਹੁੰਦੀ। ਉਹ ਕਹਿੰਦੀ ਫਿਰ ਇੱਥੇ ਕੌਣ ਆਊਗਾ, ਲੈ ਤੈਨੂੰ ਹੀ ਦੇ ਦਿੰਨੀ ਆ। ਉਹਨੂੰ ਉਹਨੇ ਵੀ ਦੇਤਾ ਭਾਈ, ਉਹਦੀ ਵੀ ਮੁਕਤੀ ਹੋ ਗਈ। ਗਾਹਾਂ ਜਾਂਦਾ ਤਾਂ ਉਹਨੂੰ ਉਹ ਕਿਸਾਨ ਮਿਲਦਾ, ਬੈਠਾ ਕਿਸਾਨ ਦੇਖਦਾ, ਕਹਿੰਦਾ ਲਿਆਇਆ ਪੁੱਤ ਮੇਰੇ ਸਵਾਲ ਦਾ ਜਵਾਬ, ਕੀ ਲੈ ਕੇ ਆਇਆ? ਉਹ ਕਹਿੰਦਾ ਵੀ ਉਹਨੇ ਕਿਹਾ ਵੀ ਉਹਦੇ ਘਰੇ ਇੱਕ ਕੁੜੀ ਹੈ ਮੁਟਿਆਰ, ਵਿਆਹੁਣ ਵਾਲੀ ਹੈ ਉਹ, ਸੋਲਾਂ ਸਤਾਰਾਂ ਸਾਲਾਂ ਦੀ, ਵੀ ਜਿੰਨਾ ਚਿਰ ਉਹ ਕੰਨਿਆਦਾਨ ਨਹੀਂ ਕਰਦਾ, ਵੀ ਉਹ ਉਹਦਾ ਪਹਿਲਾ ਕੰਮ ਹੈ ਧੀ ਨੂੰ ਕੰਨਿਆ ਦਾ ਨੂੰ ਦਾਨ ਕਰਨਾ, ਵੀ ਓਨਾ ਚਿਰ ਉਹਦਾ ਪਾਣੀ ਨਹੀਂ ਚੱਲਦਾ ਉੱਥੇ, ਜਿੱਦਾਂ ਕੰਨਿਆਦਾਨ ਕਰ ਦੂ ਉਹਦਾ ਤਲਾਬ ਭਰ ਜੂ ਉਹਦੀ। ਉਹ ਕਹਿਣ ਲੱਗਿਆ ਵੀ ਤੂੰ ਇੰਨਾ ਸੋਹਣਾ ਮੁੰਡਾ ਸਿਆਣਾ, ਵੀ ਮੈਂ ਹੁਣ ਕਿੱਥੇ ਭਾਲਦਾ ਫਿਰੂੰ, ਕਹਿੰਦਾ ਜੇ ਤੈਨੂੰ ਵਿਆਹ ਦਾਂ ਮੇਰੀ ਕੁੜੀ। ਉਹ ਕਹਿੰਦਾ ਮੈਨੂੰ ਵਿਆਹ ਦੇ। ਭਾਈ ਉਹਨੇ ਤਾਂ ਕਿਸਾਨ ਨੇ ਨਾਲੇ ਤਾਂ ਕੁੜੀ ਦਾ ਡੋਲਾ ਦਿੱਤਾ ਉਹਨੂੰ, ਨਾਲੇ ਬਹੁਤ ਧਨ ਦੌਲਤ ਦੇ ਕੇ, ਬੜਾ ਸਮਾਨ ਦੇ ਕੇ ਤੋਰਤਾ। ਚਲੋ ਉਹਦਾ ਵੀ ਤਲਾਬ ਚੱਲ ਪਿਆ। ਗਾਹਾਂ ਫਿਰ ਉਹਨੂੰ ਸੱਪ ਮਿਲਦਾ। ਸੱਪ ਕਹਿੰਦਾ ਲਿਆਇਆ ਭਾਈ ਸੁਨੇਹਾ ਮੇਰਾ, ਕੀ ਲੈ ਕੇ ਆਇਆ? ਉਹ ਕਹਿੰਦਾ ਤੇਰੇ ਕੋਲ ਹੈ ਨਾਗਮਣੀ, ਉਹ ਨਾਗਮਣੀ ਨਹੀਂ ਜਿੰਨਾ ਚਿਰ ਤੂੰ ਉਗਲਦਾ ਕਿਸੇ ਨੂੰ ਦਿੰਦਾ ਨਹੀਂ ਨਾ, ਤੇਰਾ ਛੁਟਕਾਰਾ ਨਹੀਂ ਹੁੰਦਾ ਓਨਾ ਚਿਰ। ਸੱਪ ਨੇ ਸੋਚਿਆ ਵੀ ਕਿਉਂ ਨਾ ਇਸੇ ਨੂੰ ਦੇ ਦਾਂ, ਇੱਥੇ ਹੋਰ ਨਾਗਮਣੀ ਲੈਣ ਵਾਲਾ ਮੇਰੇ ਲਵੇ ਕੌਣ ਆਊਗਾ, ਹੁਣ ਆਹ ਉਮਰ 'ਚ ਮੈਂ ਤਾਂ ਬਿਰਧ ਹਾਂ, ਮੈਂ ਕਿਤੇ ਜਾ ਨਹੀਂ ਸਕਦਾ। ਉਹਨੂੰ ਕਹਿੰਦਾ ਵੀ ਜੇ ਤੈਨੂੰ ਦੇ ਦਾਂ। ਉਹ ਕਹਿੰਦਾ ਮੈਨੂੰ ਦੇ ਦੇ। ਨਾਲੇ ਭਾਈ ਉਹਨੂੰ ਨਾਗਮਣੀ ਮਿਲ ਜਾਂਦੀ ਹੈ, ਸੱਪ ਵੀ ਛੁਟਕਾਰਾ ਉਹਦਾ ਵੀ ਹੋ ਜਾਂਦਾ। ਤਾਂ ਗਾਹਾਂ ਜਦੋਂ ਅੰਬ ਲਵੇ ਆਉਂਦਾ, ਉੱਥੇ ਆ ਕੇ ਫੇਰ ਬਹਿ ਜਾਂਦੇ ਨੇ, ਨਾਲੇ ਘਰ ਵਾਲੀ ਹੈ ਉਹਦੀ। ਅੰਬ ਨੂੰ ਕਹਿਣ ਲੱਗਿਆ ਵੀ ਤੈਨੂੰ ਇਹ ਕਿਹਾ ਵੀ ਤੂੰ ਇੱਕ ਸਿੱਖਿਆ ਦੇਣ ਵਾਲਾ ਬੰਦਾ ਸੀ ਪਿਛਲੇ ਜਨਮ 'ਚ, ਸਕੂਲਾਂ 'ਚ ਪੜ੍ਹਾਉਂਦਾ ਸੀ ਤੂੰ, ਵੀ ਪਰ ਤੈਂ ਸਕੂਲ 'ਚ ਕਿਸੇ ਬੱਚੇ ਨੂੰ ਸਿੱਖਿਆ ਨਹੀਂ ਦਿੱਤੀ, ਤੂੰ ਬੱਚਿਆਂ ਤੋਂ ਆਪਦਾ ਹੀ ਕੰਮ ਕਰਾਉਂਦਾ ਰਿਹਾ, ਬੂਟ ਪਾਲਸਾਂ ਤੱਕ ਤੂੰ ਕਰਾਉਂਦਾ ਰਿਹਾ, ਰੋਟੀ ਵੀ ਤੂੰ ਬੱਚਿਆਂ ਤੋਂ ਲੱਸੀ ਲਿਆ ਦੋ, ਪਾਣੀ ਲਿਆ ਦੋ, ਰੋਟੀ ਲਿਆ ਦੋ, ਤੂੰ ਉਹਨਾਂ ਤੋਂ ਲੈ ਕੇ ਉਹਨਾਂ ਦੇ ਘਰੋਂ ਖਾਂਦਾ ਰਿਹਾ, ਪਰ ਸਿੱਖਿਆ ਤਾਂ ਕਿਸੇ ਨੂੰ ਨਹੀਂ ਦਿੱਤੀ। ਇਸ ਕਰਕੇ ਜਿੰਨਾ ਚਿਰ ਤੂੰ ਆਪਦੇ ਅੰਦਰਲੀ ਵਿੱਦਿਆ ਨਹੀਂ ਕੱਢਦਾ, ਤੇਰਾ ਛੁਟਕਾਰਾ ਨਹੀਂ ਹੁੰਦਾ, ਤਾਂ ਤੂੰ ਇੱਥੇ ਅਡੋਲ ਖੜ੍ਹਾ ਹੈ, ਵੀ ਇਹ ਦੇ ਦੇ ਕਿਸੇ ਨੂੰ, ਫੇਰ ਤੇਰਾ ਛੁਟਕਾਰਾ ਹੋਊ। ਉਹ ਵੀ ਕਹਿੰਦਾ ਵੀ ਇੱਥੇ ਕੌਣ ਆਊਗਾ, ਤੈਨੂੰ ਹੀ ਦੇ ਦਿੰਦਾ। ਭਾਈ ਉਹ ਵੀ ਉਹਨੂੰ ਸਿੱਖਿਆ ਦੇ ਦਿੰਦਾ ਆਪਦੀ। ਚਲੋ ਉਹਦਾ ਵੀ ਅੰਤ ਹੋ ਜਾਂਦਾ। ਤਾਂ ਜਾਂਦਾ ਗਾਹਾਂ, ਉਹਦੀ ਮਾਂ ਖੜ੍ਹੀ ਹੈ ਬਾਹਰ 'ਚ ਉਡੀਕਦੀ ਹੈ।
ਉਹ ਕਹਿੰਦੀ, ਪੁੱਤ ਮੈਂ ਤਾਂ ਤੈਨੂੰ ਕਈ ਦਿਨ ਹੋ ਗਏ, ਕਹਿੰਦੀ, ਭਾਲਦੀ ਨੂੰ, ਤੂੰ ਕਿੱਥੇ ਵਗ ਗਿਆ ਤੀ? ਕਹਿੰਦਾ, ਮਾਂ ਮੈਂ ਤਾਂ ਮੇਰੇ ਪਿਓ ਨੂੰ ਲੈਣ ਗਿਆ ਤੀ ਯਮਰਾਜ ਤੋਂ। ਉਹ ਕਹਿੰਦੀ, ਆਹ ਕੁੜੀ ਕੌਣ ਹੈ? ਕਹਿੰਦਾ, ਤੇਰੀ ਨੂੰਹ ਹੈ ਇਹ। ਤਾਂ ਭਾਈ ਉਹਨੂੰ ਸਾਰੀ ਗੱਲ ਸੁਣਾਉਂਦਾ। ਫੇਰ ਉਦੋਂ ਤੱਕ ਉਹ ਸਮਝ ਜਾਂਦਾ ਇਹ ਚੀਜ਼ ਵੀ ਮੇਰਾ ਪਿਓ ਤਾਂ ਮਰ ਗਿਆ, ਹੁਣ ਉਹ ਆ ਨਹੀਂ ਸਕਦਾ ਦੁਬਾਰੇ ਵਾਪਸ। ਤਾਂ ਮਾਂ ਦੇ ਨਾਲ ਫਿਰ ਘਰ ਵਾਲੀ ਹੁੰਦੀ ਹੈ, ਇੰਨਾ ਨਾਲੇ ਤਾਂ ਉਹਨੂੰ ਸਿੱਖਿਆ ਮਿਲ ਜਾਂਦੀ ਹੈ, ਨਾਲੇ ਉਹਦੇ ਕੋਲੇ ਨਾਗਮਣੀ ਹੁੰਦੀ ਹੈ, ਉਹਨੂੰ ਵਿੱਦਿਆ ਮਿਲੀ ਹੁੰਦੀ ਹੈ ਬਹੁਤ, ਸਾਰਿਆਂ ਤੋਂ ਕੁਛ ਨਾ ਕੁਛ ਮਿਲਿਆ ਹੁੰਦਾ ਹੈ। ਤਾਂ ਫਿਰ ਆਪਦੀ ਮਾਂ ਨਾਲ ਚੰਗੇ ਦਿਨ ਟਾਈਮ ਪਾਸ ਕਰਦੇ ਨੇ। ਇਹ ਕਹਾਣੀ ਤੋਂ ਆਪਾਂ ਨੂੰ ਜਿਹੜੀ ਸਿੱਖਿਆ ਮਿਲਦੀ ਹੈ, ਲੈਣ ਵਾਲਾ ਤਾਂ ਲੈ ਲੈਂਦਾ, ਜਿਹਨੇ ਨਹੀਂ ਲੈਣੀ ਉਹਨੂੰ ਤਾਂ ਭਾਈ ਜੇ ਆਪਾਂ ਥਾਲ 'ਚ ਧਰ ਕੇ ਵੀ ਦੇ ਦਈਏ ਉਹਨੇ ਤਾਂ ਵੀ ਨਹੀਂ ਲੈਣੀ। ਜੇ ਕਿਸੇ ਨੇ ਸਿੱਖਿਆ ਲੈਣੀ ਹੈ, ਚੰਗੀ ਗੱਲ ਫੜਨੀ ਆ, ਉਹ ਇੱਕ ਸ਼ਬਦ ਤੋਂ ਹੀ ਫੜ ਲੈਂਦਾ। ਸੋ ਆਸ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਕਮੈਂਟ ਕਰਿਓ ਜ਼ਰੂਰ। ਧੰਨਵਾਦ ਜੀ।